ਹਲੀ ਲੈ ਵੀ ਆ ਲਾਡੀ ਦਾ ਵੀ ਕੈਮਰਾ ਘੁਮਾ ਦੇ ਇੱਧਰ ਸਾਡੇ ਵੀਰ। ਲੈ ਵੀ ਸ਼ੀਰੇ ਹੋ ਜਾ ਸਾਈਡ ਤੇ ਥੋੜਾ ਜਿਹਾ। ਉਧਰ ਸਾਡੀ ਜ਼ਿੰਦਗੀ ਦਾ ਮਾਣ ਹੈ ਬਾਈ ਕਰਨ ਯੂਕੇ ਆ, ਨਾਲ ਕਹਿੰਦੇ ਅਮਨਾ ਔਲਖ ਗੁਰਨੇ ਵਾਲਾ ਤੇ ਵਿੱਕੀ ਯੂਕੇ। ਉਹ ਐਲਾਨ ਕਰਾਉਂਦੇ ਆ ਵੀ ਜਦੋਂ ਜਨਵਰੀ ਮਹੀਨੇ ਦੇ ਵਿੱਚ ਮੇਲਾ ਹੋਊਗਾ ਬੀਰੋਕਿਆਂ ਦੀ ਧਰਤੀ ਤੇ, ਤੇ ਲਾਡੀ ਕਬੱਡੀ ਖਿਡਾਰੀ ਦਾ 5100 ਦੇ ਕੱਪ ਦੇ ਨਾਲ ਸਨਮਾਨ ਹੋਊਗਾ। ਤਾੜੀਆਂ ਮਾਰ ਦਿਓ ਜ਼ੋਰਦਾਰ। ਨਾਲ ਸਾਡੀ ਜ਼ਿੰਦਗੀ ਦਾ ਮਾਣ ਹੈ ਬਾਈ ਕਹਿੰਦੇ ਅਮਨਦੀਪ ਸੇਖੋਂ ਜੀ ਦਾ, ਉਪਲੀ ਪਿੰਡ ਆ ਜ਼ਿਲ੍ਹੇ ਸੰਗਰੂਰ ਦੇ ਵਿੱਚ। ਉਹ ਵੀ ਕਹਿੰਦੇ ਐਲਾਨ ਕਰਾਉਂਦਾ ਜੀ, ਭੂਆ ਦਾ ਮੁੰਡਾ ਹੈ, ਪੰਜਾਬ ਪੁਲਿਸ ਦੇ ਵਿੱਚ ਭਰਤੀ ਹੈ। ਉਹ ਕਹਿੰਦਾ ਵੀ ਜਿਹੜਾ ਜਨਵਰੀ 'ਚ ਮੇਲਾ ਹੋਊਗਾ, ਉਹ ਮੇਲੇ ਤੇ ਲਾਡੀ ਰਾਣੇ ਦਾ ਸਨਮਾਨ ਅਮਨਦੀਪ ਸੇਖੋਂ ਵੱਲੋਂ 11,000 ਤੇ 6 ਫੁੱਟੇ ਕੱਪ ਨਾਲ ਹੋਵੇਗਾ। ਤਾੜੀਆਂ ਮਾਰ ਦਿਓ ਜ਼ੋਰਦਾਰ ਮੇਰੇ ਵੀਰੋ, ਕਿਉਂਕਿ ਖਿਡਾਰੀਆਂ ਦਾ ਮੁੱਲ ਪੈਂਦਾ ਹੈ। ਇਹ ਵੀ ਲਾਡੀ ਦੇ ਨਾਂ ਤੇ ਤਾੜੀਆਂ ਮਾਰ ਦਿਓ। ਬਹੁਤ ਵੱਡੀ ਮੁਬਾਰਕਬਾਦ ਆ। ਲੈ ਵੀ ਲਾਡੀ, ਜਿਉਂਦਾ ਰਹੇ ਨੌਜਵਾਨਾ। ਆਓ ਜੀ ਬਾਈ ਜਿਹੜਾ।